ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਾਇਦ ਕੱਲ੍ਹ ਇੱਕ ਵੀਡੀਓ ਪਾਈ ਸੀ ਜੀ, ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਲੋਕ ਹੈ ਜਾਂ ਉਹਨਾਂ ਬੰਦਿਆਂ ਨੂੰ ਲੁੱਟਣ ਵਾਲੇ ਜਿਹੜੇ ਕੋਈ ਮੁਲਾਜ਼ਮ ਦੋ ਪੈਸੇ ਜਿਨ੍ਹਾਂ ਦੇ ਕੋਲੇ ਹੁੰਦੇ ਆ ਜਾਂ ਕੋਈ ਆਪਣੀਆਂ ਡਿਊਟੀਆਂ ਤੋਂ ਘਰੇ ਪਰਤਦੇ ਆ, ਭਾਵ ਪੈਸੇ ਦੀ ਖੋਹ ਖਿੱਚ ਕਰਨ ਵਾਲੇ ਕੋਈ ਵੀ ਭਰਾ ਹੋ ਸਕਦੇ ਆ। ਬਾਈ ਜੀ, ਜਿਹੜੇ ਬੰਦੇ ਲੁੱਟਣ ਵਾਲੇ ਹੈ ਨਾ, ਪਿਛਲੇ 2 ਦਿਨਾਂ ਤੋਂ ਬਹੁਤ ਜ਼ਬਰਦਸਤ ਖਬਰਾਂ ਆ ਰਹੀਆਂ ਹੈ। ਲੋਕਾਂ ਨੇ ਰਲ ਕੇ ਫੜ ਲਏ, ਕੁਟਾਪਾ ਵੀ ਚਾੜ੍ਹਿਆ। ਪਰ ਇੱਕ ਗੱਲ ਤਾਂ ਸਾਰਿਆਂ ਨੂੰ ਪਤਾ ਕਿ ਕਾਨੂੰਨ ਜੇ ਇਸ ਦਾਇਰੇ ਨੂੰ ਆਪਾਂ ਹੱਥ ਦੇ ਵਿੱਚ ਲੈਣਾ ਤਾਂ ਫਿਰ ਆਪਦੇ ਤੇ ਗਲਤ ਹੁੰਦਾ। ਪਰ ਇੱਕ ਗੱਲ ਜ਼ਰੂਰ ਆ, ਕੁਟਾਪਾ ਚੰਗੀ ਤਰ੍ਹਾਂ ਕਰੋ ਇਹਨਾਂ ਦਾ, ਜਿਹੜੇ ਗਾਂਹ ਨੂੰ ਅੱਗੇ ਵਾਸਤੇ ਅਜਿਹੇ ਕੰਮ ਨਾ ਕਰਨ ਤੇ ਡਰਨ। ਕੁਟਾਪਾ ਬਹੁਤ ਜ਼ਰੂਰੀ ਹੈ। ਜਦੋਂ ਵੀ ਇਹਨਾਂ ਨੂੰ ਫੜੋ ਨਾ, ਚੰਗੀ ਤਰ੍ਹਾਂ ਇਹਨਾਂ ਦੀ ਤਹਿ ਗੁੱਝੀਆਂ ਸੱਟਾਂ ਮਾਰ ਮਾਰ ਕੇ ਇਹਨਾਂ ਦੱਲਿਆਂ ਦੇ ਬੰਦੇ ਬਣਾ ਦਿਓ। ਕਿਹੜੇ ਲੋਕ ਆ ਇਹ? ਕੋਈ ਨਸ਼ੇੜੀ ਹੈ, ਕਿਸੇ ਵੀ ਤਰ੍ਹਾਂ ਯਾਰ ਗੱਲ ਖਤਮ ਕਰੋ ਕਿ ਜਿਹੜੇ ਲੋਕ ਹਥਿਆਰ ਲੈ ਕੇ, ਦਾਤੀਆਂ ਕਾਪੇ ਚੱਕ ਕੇ, ਚਾਕੂ ਚੱਕ ਕੇ ਤੁਰੇ ਫਿਰਦੇ ਆ, ਮੂੰਹ ਬੰਨ੍ਹੇ ਹੁੰਦੇ ਆ, ਤਿੰਨ ਤਿੰਨ ਜਣੇ ਮੋਟਰਸਾਈਕਲਾਂ 'ਤੇ ਅਵਾਰਾਗਰਦੀ ਕਰਦੇ ਆ, ਸਾਰੀ ਦਿਹਾੜੀ ਵਿਹਲੇ ਰਹਿਣਾ। ਇੱਕ ਗੱਲ ਹੋਰ ਖਾਸ ਕਰਕੇ ਮੈਂ ਦੱਸਾਂ, ਇਹ ਮੁੱਦਾ ਹੱਲ ਪਤਾ ਕਿੱਥੋਂ ਉੱਠਣਾ ਤੇ ਕਿਵੇਂ ਹੱਲ ਹੋਣਾ? ਸਾਨੂੰ ਸਾਰਿਆਂ ਨੂੰ ਪਤਾ ਹੁੰਦਾ, ਆਪਣੇ ਆਂਢ ਗੁਆਂਢ ਤਕਰੀਬਨ 10 ਕਿੱਲੇ ਜ਼ਮੀਨੀ ਪੱਧਰ 'ਤੇ ਕਹਿ ਲਈਏ, ਅੱਧੇ ਕਿਲੋਮੀਟਰ ਤੱਕ ਆਪਾਂ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਣਦੇ ਵੀ ਹਾਂ। ਸ਼ਹਿਰਾਂ ਦੇ ਵਿੱਚ ਬਸਤੀਆਂ ਮੁਹੱਲੇ ਬਣੇ ਆ, ਅਗਵਾੜ ਬਣੇ ਆ। ਉੱਥੇ ਵੀ ਆਪਾਂ ਨੂੰ ਪਤਾ ਹੁੰਦਾ ਕਿ ਕਿਹੜਾ ਬੰਦਾ ਕੀ ਕੰਮ ਕਰ ਰਿਹਾ। ਜਿਹੜਾ ਬੰਦਾ ਵਿਹਲੜਾ ਹੈ ਨਾ, ਉਹਨੂੰ ਹਮੇਸ਼ਾ ਸ਼ੱਕ ਦੇ ਘੇਰੇ ਦੇ ਵਿੱਚ ਲੈ ਲਓ। ਬੇਸ਼ੱਕ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਉਹਨਾਂ ਦਾ ਹਮੇਸ਼ਾ ਪਿੱਛਾ ਕਰ ਸਕੀਏ, ਪਰ ਦੋਸਤੋ, ਲੱਛਣ ਦੱਸ ਜਾਂਦੇ ਹੁੰਦੇ ਕਿ ਬੰਦੇ ਕੀ ਕੰਮ ਕਰਦੇ ਆ। ਥੋੜ੍ਹਾ ਜਿਹਾ ਚਿਰ ਹੋਇਆ ਪਿੱਛੇ ਜਿਹੇ ਇੱਕ ਗਰੀਬ ਮੁੰਡਾ ਵਿਚਾਰਾ, ਉਹਦੇ ਮਾਂ ਪਿਓ ਜ਼ਿਮੀਂਦਾਰ ਪਰਿਵਾਰ ਦੇ ਘਰੇ ਕੰਮਕਾਰ ਕਰਦੇ ਸੀ ਪਹਿਲਾਂ ਤੋਂ। ਉਸ ਮੁੰਡੇ ਨੂੰ ਪ੍ਰੋਗਰਾਮ 'ਤੇ ਕੰਮ ਸਾਂਭਣ ਵਾਸਤੇ ਕਿਸੇ ਭਰਾ ਨੇ ਬੁਲਾ ਲਿਆ ਆਪਣੇ ਨੇ।
ਉਹਨੇ 2-3 ਦਿਨ ਕੰਮ ਕਰਾਇਆ, ਫੋਨ ਲਾ ਕੇ ਘਰੇ ਕਹਿੰਦਾ ਮੈਂ ਘੰਟੇ ਤੱਕ ਆ ਗਿਆ। ਜਾਂ ਤਾਂ ਕਿਸੇ ਨੇ ਫੋਨ ਸੁਣ ਲਿਆ, ਜਾਂ ਉਹਦੇ ਯਾਰ ਦੋਸਤ ਸੀ, ਜਾਂ ਫਿਰ ਉੱਥੋਂ ਹੀ ਮਗਰ ਲੱਗ ਗਏ। ਬਾਈ ਜੀ ਉਹ ਮੁੰਡਾ ਨਾ ਘਰੇ ਤਾਂ ਉਡੀਕਦੇ ਰਹੇ। ਜਿਹੜੇ ਭਰਾ ਨੇ ਬੁਲਾਇਆ ਸੀ ਉਹ ਬਾਹਰੋਂ ਫੋਰਨ ਕੰਟਰੀ ਕੈਨੇਡਾ 'ਚੋਂ ਆਏ ਹੋਏ ਸੀਗੇ। ਉਹਨਾਂ ਨੇ ਬਾਈ ਜੀ ਵਿਚਾਰੇ ਦਾ ਮਾਣ ਕੀਤਾ, ਕੁਛ ਲਾਗਾਂ ਲੂਗਾਂ ਦੇ ਪੈਸੇ ਹੋ ਗਏ, 7-8 ਹਜ਼ਾਰ ਰੁਪਈਆ ਕੋਲ ਸੀ ਤੇ ਉਹ ਮੁੰਡਾ ਮਾਰ ਕੇ ਸਿੱਟਤਾ। ਅਗਲੇ ਦਿਨ ਉਹਦੀ ਲਾਸ਼ ਮਿਲੀ। ਦੋਸਤੋ, ਕਦੇ ਵਿਸ਼ਵਾਸ ਨਾ ਕਰੋ ਕਿਸੇ ਤੇ। ਮੈਂ ਕਈ ਵਾਰ ਕਹਿੰਦਾ ਹੁੰਦਾ, ਵਿਸ਼ਵਾਸ ਤੋਂ ਬਿਨਾਂ ਦੁਨੀਆ ਵੀ ਨਹੀਂ ਚੱਲਦੀ। ਪਰ ਦੇਖੋ, ਸਾਨੂੰ ਇੰਨੀ ਮਾਰ ਨਾ ਖਾਓ ਕਿਸੇ ਤੇ ਧਿੱਜ ਕੇ। ਵਿਸ਼ਵਾਸ ਵੀ ਕਰੋ, ਪਰ ਅੰਨ੍ਹਾ ਵਿਸ਼ਵਾਸ ਨਾ ਕਰੋ ਜਿਹਦੇ ਨਾਲ ਸਾਨੂੰ ਧੋਖਾ ਮਿਲੇ। ਤੇ ਧੋਖਾ ਬਾਈ ਜੀ ਅੱਜ ਕੱਲ੍ਹ ਟਾਈਮ ਬਹੁਤ ਮਾੜੇ ਆ, ਬਚੋ। ਹਰ ਵੀਡੀਓ ਦੇ ਵਿੱਚ ਮੇਰੀ ਇੱਕੋ ਹੀ ਬੇਨਤੀ ਹੁੰਦੀ ਹੈ, ਸਾਡੇ ਪੰਜਾਬੀ ਭਰਾ ਸਾਰੇ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਏਕਾ ਕਰੋ। ਦੇਖੋ, ਇਹ ਨਾ ਸੋਚੋ ਕਿ ਇਹ ਕਿਹੜੀ ਬਰਾਦਰੀ ਦੇ ਬੰਦੇ ਆ, ਚਾਹੇ ਕੋਈ ਵੀ ਲੁੱਟ ਖੋਹ ਕਰਦਾ, ਕਿਸੇ ਬਰਾਦਰੀ ਨਾਲ ਜੁੜਿਆ, ਬਾਈ ਜੀ ਉਹ ਇੱਕ ਦਿਨ ਮਾਰ ਕਰੂ ਕਰੂ। ਜਦੋਂ ਉਹਨੂੰ ਕੋਈ ਨਾ ਨਾ ਕਿਸੇ ਦਿਨ ਮਿਲਿਆ ਕੋਈ, ਉਹ ਆਪਣੇ ਤੇ ਵੀ ਮਾਰ ਕਰੂਗਾ। ਇਸ ਕਰਕੇ ਬਾਈ ਜੀ ਉਹਨਾਂ ਬੰਦਿਆਂ ਨੂੰ ਆਪਣਾ ਏਕਾ ਬਣਾ ਕੇ ਫੜੋ, ਇਹਨਾਂ ਦੀ ਚੰਗੀ ਛਿੱਤਰ ਪਰੇਡ ਕਰੋ। ਤੇ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਕਤਲੋ ਗਾਰਤ ਦੀਆਂ ਵਾਰਦਾਤਾਂ, ਚਾਹੇ ਉਹ ਚਿੱਟਾ ਪੀਣ ਵਾਲੇ ਆ, ਚਾਹੇ ਲੁੱਟਾਂ ਖੋਹ ਕਰਕੇ ਕੁਛ ਵੀ ਕਰਨ ਵਾਲੇ ਆ, ਇਹ ਬਾਈ ਜੀ ਆਪੇ ਹੀ ਘਟ ਜਾਣੀਆਂ। ਮੈਂ 4-5 ਮਿੰਟ ਦੀ, 5 ਕੁ ਮਿੰਟ ਦੀ ਵੀਡੀਓ ਬਣਾਉਣਾ ਹੁੰਦਾ, 5, 5.5 ਮਿੰਟ ਦੀ, ਸੋ ਵੀਡੀਓ ਲੰਮੀ ਨਾ ਹੋਵੇ। ਪਹਿਲਾਂ 10-12 ਮਿੰਟ ਦੀ ਵੀਡੀਓ ਹੁੰਦੀ ਸੀ, ਪਰ ਦੋਸਤੋ ਮੈਂ ਵਿਚਾਰ ਕੀਤੀ ਕਿ ਵੀਡੀਓ ਸ਼ਾਇਦ ਭਰਾ ਪੂਰੀ ਦੇਖ ਸਕਦੇ ਆ ਕਿ ਨਹੀਂ, ਕਿਉਂਕਿ ਲੰਮੀ ਵੀਡੀਓ ਦੇਖਣੀ ਔਖੀ ਹੁੰਦੀ ਹੈ। ਇਸ ਕਰਕੇ ਮੈਂ ਛੋਟੀ ਵੀਡੀਓ ਬਣਾਉਣਾ, ਵੇਖ ਲਿਆ ਕਰੋ। ਬਹੁਤ ਧੰਨਵਾਦ ਸਾਰਿਆਂ ਦਾ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।